ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆ ਕਣਕ ਦਾ ਝਾੜ ਕਿਵੇਂ ਰਹੂਗਾ, ਜਿਹੜੇ ਵੀ ਆਪਾਂ ਨੂੰ ਕੋਈ ਤਜਰਬਾ ਜਾਂ ਆਪਾਂ ਵੇਖ ਪਰਖ ਕੇ ਦੱਸਦੇ ਹਾਂ ਤੁਹਾਨੂੰ। ਤੇ ਅੱਜ ਆਪਾਂ ਗੱਲ ਕਰਨੀ ਆ ਕਣਕ ਦੇ ਝਾੜ ਬਾਰੇ ਕਿਵੇਂ ਰਹਿ ਸਕਦਾ, ਕਿਉਂਕਿ ਹੁਣ ਜਿਹੜਾ ਹੈਗਾ ਮਹੀਨਾ ਮਾਰਚ ਦਾ ਤੇ ਚੌਦਾਂ ਪੰਦਰਾਂ ਮਾਰਚ ਹੋਊਗੀ, ਮਹੀਨੇ ਕੁ ਦੇ ਲਗਭਗ ਆਪਣੀ ਕਣਕ ਦੇ ਪੱਕਣ 'ਚ ਰਹਿ ਗਿਆ। ਤੇ ਵੀ ਕੀ ਝਾੜ ਰਹਿ ਸਕਦਾ, ਆਪਾਂ ਨੂੰ ਹੁਣ ਵੀ ਪਤਾ ਲੱਗ ਜਾਂਦਾ ਕਣਕਾਂ ਦਾ ਜੇ ਆਪਾਂ ਵੇਖੀਏ ਤਾਂ। ਤੇ ਬਾਕੀ ਕਰਦੇ ਹਾਂ ਗੱਲਬਾਤ ਤੁਹਾਡੇ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਤੇ ਜਿਵੇਂ ਬਾਈ ਐਤਕੀ ਕਣਕਾਂ ਹੈਗੀਆਂ ਜਿਹੜੀਆਂ, ਕਣਕਾਂ ਬਹੁਤ ਵਧੀਆ ਕਣਕਾਂ ਐਤਕੀ ਵੀ ਪਿਛਲੇ ਸਾਲ ਵਾਂਗ ਐ ਐਤਕੀ ਵੀ ਕਣਕਾਂ ਬਹੁਤ ਵਧੀਆ, ਡੁੱਸ ਕਣਕਾਂ ਦੀ ਬਹੁਤ ਵਧੀਆ, ਛਿੱਟੇ ਵਧੀਆ। ਅਤੇ ਜਿਹੜੀ ਸਭ ਤੋਂ ਜ਼ਰੂਰੀ ਗੱਲ ਆ ਛਿੱਟਿਆਂ ਦੇ ਵਿੱਚ ਦਾਣੇ। ਹੁਣ ਆਪਾਂ ਕਣਕ ਦੇ ਛਿੱਟੇ 'ਚ ਦਾਣੇ ਵੇਖੇ ਸੀ ਵੀ ਬਣੇ ਕਿ ਨਹੀਂ ਬਣੇ, ਅਤੇ ਜਿਹੜੇ ਬਾਈ ਜੀ ਕਣਕ ਦੇ ਵਿੱਚ ਛਿੱਟੇ ਵਿੱਚ ਦਾਣੇ ਬਣ ਗਏ ਆ, ਦੋਧਾ ਨਹੀਂ ਗਾ, ਥੋੜ੍ਹਾ ਜਿਹਾ ਕਰੜਾ ਹੋ ਗਿਆ ਕੰਮ ਅਤੇ ਨਿਰਾ ਦੋਧਾ ਨਹੀਂ ਗਾ। ਅਤੇ ਆਪਾਂ ਇਹ ਨਹੀਂ ਕਹਿ ਸਕਦੇ ਪੂਰੇ ਫੁੱਲ ਵੀ ਦਾਣੇ ਪੱਕ ਗਏ, ਯਾਨੀ ਕਿ ਦਾਣੇ ਪੂਰੇ ਸਾਈਜ਼ ਬਣ ਗਿਆ। ਅਤੇ ਜੇ ਆਪਾਂ ਵੇਖੀਏ ਤਾਂ ਹੁਣ ਕੋਈ ਐਡੀ ਗਰਮੀ ਵੀ ਨਹੀਂ ਵੀ ਆਪਾਂ ਆਖੀਏ ਗਰਮੀ ਦੀ ਮਾਰ ਪਊਗੀ, ਕਿਉਂਕਿ ਇੱਕ ਤਾਂ ਕਣਕਾਂ ਨੂੰ ਹੁਣ ਪਾਣੀ ਲੱਗੇ ਹੈ, ਲਾਸਟ ਪਾਣੀ ਜਿਹੜੇ ਕਣਕਾਂ ਨੂੰ ਉਹ ਲੱਗੀ ਜਾਂਦੇ ਆ। ਅਤੇ ਦੋ ਨੰਬਰ 'ਤੇ ਜਿਹੜੇ ਦਾਣੇ ਹੈਗੇ ਆ ਉਹ ਤਕਰੀਬਨ ਬਣੇ ਪਏ ਆ। ਹੁਣ ਜੇ ਆਪਾਂ ਵੇਖੀਏ ਵੀ ਗਰਮੀ ਧੁੱਪ ਤਾਂ ਹੈਗੀ ਆ ਅਤੇ ਪਰ ਹਵਾ ਵਗਦੀ ਹੈ, ਰਾਤ ਦੀ ਠੰਡ ਆ, ਅਤੇ ਉਸ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਮੌਸਮ ਹੈ ਉਸ ਹਿਸਾਬ ਨਾਲ ਤਾਂ ਕਣਕਾਂ ਦੇ ਝਾੜ ਆ ਜਿਹੜੇ ਬਈ ਪਰ ਵਰਗੇ ਰਹਿਣਗੇ, ਵਧੀਆ ਝਾੜ ਰਹਿਣਗੇ। ਕੁਛ ਥੋੜ੍ਹੇ ਜਿਹੜੇ ਪਿਛਲੇ ਦਿਨਾਂ 'ਚ ਬਾਰਿਸ਼ਾਂ ਪਈਆਂ, ਕਈ ਥਾਈਂ ਜ਼ਿਆਦਾ ਭਾਰੀਆਂ ਬਾਰਿਸ਼ਾਂ ਪਈਆਂ ਅਤੇ ਬਾਕੀ ਗੜੇਮਾਰੀ ਹੋਈ, ਨੁਕਸਾਨ ਵੀ ਹੋਏ ਹੈ ਨਾ। ਅਤੇ ਬਈ ਉਹ ਤਾਂ ਆਪਾਂ ਨਹੀਂ ਹੈ ਨਾ ਪੂਰਾ ਕਰ ਸਕਦੇ, ਕਿਉਂਕਿ ਜਿਹੜੇ ਕੁਦਰਤ ਦੇ ਵੱਸ ਆ ਚੀਜ਼ਾਂ ਉਹ ਆਪਾਂ ਨਹੀਂ ਕੰਟਰੋਲ 'ਚ ਕਰ ਸਕਦੇ। ਅਤੇ ਬਾਕੀ ਜਿੱਥੇ ਮਹਾਰਾਜ ਦੀ ਕਿਰਪਾ ਰਹੀ ਹੈ, ਬਚਤ ਰਹੀ ਹੈ ਇਹੋ ਜਿਹੇ ਕੰਮ ਤੋਂ, ਅਤੇ ਉੱਥੇ ਕਣਕਾਂ ਬਈ ਬਹੁਤ ਵਧੀਆ ਅਤੇ ਬਹੁਤ ਵਧੀਆ ਝਾੜ ਰਹਿਣਗੇ। ਬਾਕੀ ਫਸਲਾਂ ਦੇ ਝਾੜ ਜਿਹੜੇ ਹੈਗੇ ਆ ਤੁਹਾਨੂੰ ਪਤਾ ਹੀ ਆ ਮੌ ਮੌਸਮ 'ਤੇ ਹੁੰਦੇ ਆ ਅਤੇ ਅਲੱਗ ਅਲੱਗ ਵਰਾਇਟੀ ਦਾ। ਵੈਸੇ ਤਾਂ ਸਾਰੀਆਂ ਵਰਾਇਟੀਆਂ ਚੰਗੀਆਂ ਹੁੰਦੀਆਂ, ਕਿਉਂਕਿ ਆਪਾਂ ਜਦੋਂ ਬੀਜਦੇ ਆਏ ਹਾਂ, ਜਿਵੇਂ ਜਿਵੇਂ ਨਵੀਂ ਵਰਾਇਟੀ ਆਏਗੀ ਪੁਰਾਣੀਆਂ ਨੂੰ ਆਪਾਂ ਪਿੱਛੇ ਛੱਡੀ ਗਏ ਅਤੇ ਝਾੜ ਤਾਂ ਉਹਨਾਂ ਦੇ ਵੀ ਵਧੀਆ ਸੀ।
ਹੁਣ ਫਿਰ ਨਵੀਆਂ ਵਰਾਇਟੀਆਂ ਜਿਹੜੀਆਂ ਉਹਨਾਂ ਦੇ ਝਾੜ ਜ਼ਿਆਦਾ ਹੈ ਅਤੇ ਬਾਕੀ ਇਹ ਥੋੜ੍ਹੀਆਂ ਜਿਹੀਆਂ ਐਂ ਹੁੰਦੀ ਵੀ ਗਰਮੀ ਵੀ ਸਹਿ ਸਕਦੀਆਂ, ਜਿਵੇਂ ਜਿਵੇਂ ਜ਼ਿਆਦਾ ਗਰਮੀ ਪੈਂਦੀ ਹੈ ਉਸ ਹਿਸਾਬ ਨਾਲ ਵਰਾਇਟੀਆਂ ਨੂੰ ਤਿਆਰ ਕਰਦੇ ਆ ਜਿਹੜੇ ਵਿਗਿਆਨੀ ਹੈਗੇ ਆ, ਅਤੇ ਉਸ ਹਿਸਾਬ ਨਾਲ ਵੀ ਥੋੜ੍ਹੇ ਜਿਹੇ ਝਾੜਾਂ ਦਾ ਫਰਕ ਪੈ ਜਾਂਦਾ, ਥੋੜ੍ਹੀ ਗਰਮੀ ਝੱਲ ਲੈਂਦੇ ਕਈ ਬੀਜ ਇਹੋ ਜਿਹੇ ਹੈ। ਅਤੇ ਬਾਕੀ ਜਿਹੜੀਆਂ ਅਗੇਤੀਆਂ ਬੀਜੀਆਂ ਉਹਨਾਂ ਦੇ ਦਾਣੇ ਬਈ ਹੁਣ ਫੁੱਲ ਪੂਰਾ ਬਣਿਆ ਪਿਆ ਦਾਣਾ। ਅਤੇ ਆਪਾਂ ਜਦੋਂ ਆਪਾਂ ਕੱਢ ਕੇ ਵੇਖਾਂਗੇ ਬੱਲੀ ਚੋਂ ਅਤੇ ਆਪਾਂ ਨੂੰ ਪੂਰਾ ਐਨ ਸਾਈਜ਼ ਬਣਿਆ ਲੱਗਦਾ। ਅਤੇ ਹੁਣ ਇਹਦੇ 'ਤੇ ਕੋਈ ਮਾਰ ਤਾਂ ਪੈਣ ਵਾਲੀ ਪਰਮਾਤਮਾ, ਬਾਕੀ ਜੇ ਆਪਾਂ ਕਿ ਗਰਮੀ ਦੀ ਜਿਵੇਂ ਆਪਣੀ ਸੋਚ ਆ ਵੀ ਗਰਮੀ ਨਾਲ ਜਿਵੇਂ ਵੀ ਦਾਣੇ ਮਰ ਜਾਂਦੇ ਆ ਜਾਂ ਦਾਣੇ ਬਣੇ ਨਹੀਂ, ਪਹਿਲਾਂ ਗਰਮੀ ਪੈ ਗਈ ਕਣਕ 'ਤੇ ਅਤੇ ਦਾਣੇ ਬਰੀਕ ਰਹਿ ਜਾਂਦੇ ਆ, ਫਿਰ ਉਹ ਝਾੜ ਨਹੀਂ ਦਿੰਦੀਆਂ। ਝਾੜ ਤਾਂ ਬਈ ਫਿਰ ਉਹ ਆਪਾਂ ਨੂੰ ਪਤਾ ਹੀ ਹੈ ਹੈ ਨਾ, ਜੇ ਦਾਣੇ ਸਹੀ ਬਣੇ ਆ ਤਾਂ ਝਾੜ ਵਧੀਆ ਹੋਊਗਾ ਅਤੇ ਜੇ ਦਾਣੇ ਬਰੀਕ ਹੈ ਤਾਂ ਫਿਰ ਕਿੱਥੋਂ ਝਾੜ ਹੋਊਗਾ, ਹੈ ਨਾ। ਅਤੇ ਦਾਣੇ ਹਜੇ ਤੱਕ ਸਹੀ ਬਣੇ ਆ ਅਤੇ ਝਾੜ ਚੰਗਾ ਰਹਿਣ ਦੀ ਉਮੀਦ ਹੈ, ਪਰਮਾਤਮਾ ਕਿਰਪਾ ਕਰੂਗਾ। ਅਤੇ ਬਾਕੀ ਜਿਹੜੀ ਕਿਸਾਨੀ ਆ ਬਈ, ਇਹ ਫਸਲ ਨਾਲ ਹੀ ਆ। ਜੇ ਫਸਲ ਚੰਗੀ ਆ ਤਾਂ ਕਿਸਾਨੀ ਚੱਲੀ ਜਾਂਦੀ ਹੈ ਅਤੇ ਜੇ ਫਸਲ ਦਾ ਮੰਦਾ ਹੋ ਗਿਆ ਤਾਂ ਬਈ ਕਿਸਾਨ ਦਾ ਵੀ ਮੰਦਾ ਪੈ ਜਾਂਦਾ, ਕਿਉਂਕਿ ਆਪਾਂ ਛੇ ਮਹੀਨਿਆਂ ਦੀ ਫਸਲ 'ਤੇ ਖੜ੍ਹੇ ਹੁੰਦੇ ਹਾਂ ਅਤੇ ਜੇ ਫਸਲ ਹੀ ਮਾੜੀ ਰਹਿ ਜੇ ਤਾਂ ਫਿਰ ਉਹ ਆਪਾਂ ਨੂੰ ਪਤਾ ਹੀ ਆਪਣੇ ਦਿਲ 'ਤੇ ਕੀ ਬੀਤਦੀ ਹੈ ਜਾਂ ਇੱਕ ਕਿਸਾਨ ਦੇ ਵੀ ਦਿਲ 'ਤੇ ਕੀ ਬੀਤਦੀ ਹੈ, ਅਤੇ ਜਿਹੜੇ ਉਹਦੇ ਸੁਪਨੇ ਹੁੰਦੇ ਆ, ਜਿਹੜੇ ਕੋਈ ਉਹਨੇ ਆਸਾਂ ਰੱਖੀਆਂ ਹੁੰਦੀਆਂ ਅਤੇ ਉਹ ਵੀ ਰਹਿ ਜਾਂਦੀਆਂ। ਅਤੇ ਬਾਕੀ ਐਤਕੀ ਹਰ ਇੱਕ ਫਸਲ ਦੀ ਜਿਹੜੀ ਡੁੱਸ ਆ ਵਧੀਆ, ਯਾਨੀ ਕਿ ਜਿਹੜੀ ਬਣਤਰ ਹੈ, ਜਾਂ ਕੋਈ ਤੁਸੀਂ ਸਰ੍ਹੋਂ ਲੈ ਲਓ ਅਤੇ ਕਣਕ ਲੈ ਲਓ ਜਾਂ ਕੋਈ ਹੋਰ ਫਸਲ ਲੈ ਲਓ, ਸਾਰੇ ਵਧੀਆ ਹੈ। ਹੁਣ ਜੇ ਆਪਾਂ ਸਰ੍ਹੋਂ ਦੀ ਗੱਲ ਕਰੀਏ, ਸਰ੍ਹੋਂ ਦੀਆਂ ਫਲੀਆਂ ਵੀ ਪੂਰੀਆਂ ਵਧੀਆ ਹੈ, ਵੀ ਪੂਰੀਆਂ ਫਸੀਆਂ ਫਲੀਆਂ ਅਤੇ ਮੋਟੀਆਂ ਮੋਟੀਆਂ ਫਲੀਆਂ। ਅਤੇ ਹਜੇ ਤੱਕ ਤਾਂ ਕਿਰਪਾ ਪਰਮਾਤਮਾ ਦੀ, ਅੱਗੇ ਵੇਖੋ ਕੀ ਬਣਦਾ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਅਤੇ ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ।